ਮੋਬਾਈਲ ਫੋਨ ਰੱਖਣ ਵਾਲੇ ਹੋ ਜਾਓ ਸਾਵਧਾਨ, ਹੁਣ ਇੱਕ ਟੱਚ ਮੋਬਾਈਲ ਨੇ ਫੂਕ ਦਿੱਤਾ ਸਾਰਾ ਘਰ। ਅਕਸਰ ਹੀ ਅੱਜ ਕੱਲ੍ਹ ਹਰ ਕਿਸੇ ਦੇ ਘਰ ਵਿੱਚ ਮੈਂਬਰਾਂ ਤੋਂ ਵੱਧ ਤਾਂ ਮੋਬਾਈਲ ਫੋਨ ਹੁੰਦੇ ਨੇ, ਪਰ ਹੁਣ ਇੱਕ ਮੋਬਾਈਲ ਨੇ ਕਰਤਾ ਕਾਂਡ। ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਵਿਅਕਤੀ ਇੱਕ ਘਰ ਦੇ ਬਾਹਰ ਇਕੱਠੇ ਹੋਏ ਖੜੇ ਨੇ ਅਤੇ ਘਰ ਅੰਦਰੋਂ ਜਲਿਆ ਹੋਇਆ ਸਮਾਨ ਬਾਹਰ ਕੱਢ ਰਹੇ ਨੇ। ਦਰਅਸਲ ਇਸ ਘਰ ਵਿੱਚ ਘਰ ਦੇ ਇੱਕ ਪਰਿਵਾਰਕ ਮੈਂਬਰ ਨੇ ਆਪਣਾ ਮੋਬਾਈਲ ਫੋਨ ਚਾਰਜ ਤੇ ਲਗਾਇਆ ਸੀ ਅਤੇ ਸਾਰੇ ਹੀ ਪਰਿਵਾਰਕ ਮੈਂਬਰ ਆਪਣਾ ਆਪਣਾ ਕੰਮ ਕਰ ਰਹੇ ਸੀ, ਪਰ ਅਚਾਨਕ ਹੀ ਚਾਰਜ ਤੇ ਲਾਇਆ ਮੋਬਾਈਲ ਫਟ ਗਿਆ ਅਤੇ ਮੋਬਾਈਲ ਫਟਣ ਕਾਰਨ ਘਰ ਵਿੱਚ ਇੰਨੀ ਭਿਆਨਕ ਅੱਗ ਲੱਗ ਗਈ, ਜਿਸ ਵਿੱਚ ਸੋਫਾ, ਬੈੱਡ ਅਤੇ ਹੋਰ ਵੀ ਬਹੁਤ ਸਾਰਾ ਸਮਾਨ ਮੱਚ ਗਿਆ। ਮੌਕੇ ਤੇ ਪਰਿਵਾਰਕ ਮੈਂਬਰ ਅਤੇ ਗੁਆਂਢੀਆਂ ਨੇ ਅੱਗ ਤੇ ਕਿਵੇਂ ਨਾ ਕਿਵੇਂ ਕਾਬੂ ਪਾ ਲਿਆ, ਜਿਸ ਕਰਕੇ ਪਰਿਵਾਰ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਕੀਮਤੀ ਸਮਾਨ ਜ਼ਰੂਰ ਮੱਚ ਗਿਆ। ਸੋ ਇਹ ਸਾਰੀ ਘਟਨਾ ਲੁਧਿਆਣਾ ਦੇ ਮਾਡਲ ਟਾਊਨ ਦੀ ਹੈ। ਸੋ ਤੁਸੀਂ ਵੀ ਜੇਕਰ ਮੋਬਾਈਲ ਚਾਰਜ ਲਾਉਂਦੇ ਹੋ ਤਾਂ ਸਾਵਧਾਨੀ ਜ਼ਰੂਰ ਵਰਤੋ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।